ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Harkeerat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਬਹੁਤ ਵਧੀਆ ਵਾਂ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਭਰਵਾਂ ਸ਼ਿਮਲਾ ਮਿਰਚ ਤੇ ਇਹਦੀ ਜਿਹੜੀ ਅਸੀਂ ਫਿਲਿੰਗ ਤਿਆਰ ਕੀਤੀ ਆ, ਆਲੂ ਦੀ ਫਿਲਿੰਗ ਤਿਆਰ ਕੀਤੀ ਆ ਤੇ ਇਹਦੇ ਵਿੱਚ ਅਸੀਂ ਵੇਸਣ ਦਾ ਯੂਜ਼ ਕਰਾਂਗੇ ਤਾਂ ਕਿ ਇਹਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਵੇ। ਤੇ ਇਹਦੇ ਵਾਸਤੇ ਅਸੀਂ ਲਿਆ ਵਾ ਸਭ ਤੋਂ ਪਹਿਲਾਂ ਚਾਰ ਸ਼ਿਮਲਾ ਮਿਰਚ, ਦੋ ਬੋਇਲ ਆਲੂ, ਚਾਰ ਟਮਾਟਰ। ਤੇ ਇੱਧਰ ਅਸੀਂ ਬਰੀਕ ਪਿਆਜ਼ ਕੱਟਿਆ ਵਾ, ਬਰੀਕ ਹੀ ਅਦਰਕ ਤੇ ਬਰੀਕ ਹੀ ਮਿਰਚਾਂ ਕੱਟ ਲਈਆਂ ਵਾ। ਤੇ ਕੜਾਈ ਗਰਮ ਹੋ ਗਈ ਆ, ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਵੇਸਣ ਐਡ ਕਰਨ ਲੱਗੇ ਆ ਇੱਕ ਚਮਚ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਰੋਸਟ ਕਰਾਂਗੇ ਜਾਨੀ ਇਹਦਾ ਕੱਚਾਪਨ ਵਿੱਚੋਂ ਬਿਲਕੁਲ ਖਤਮ ਹੋ ਜੇ। ਇੱਧਰ ਜਿਹੜਾ ਵੇਸਣ ਦਾ ਕਲਰ ਆ ਚੇਂਜ ਹੋਣਾ ਸ਼ੁਰੂ ਹੋ ਗਿਆ ਵਾ, ਇਹਨੂੰ ਲਗਾਤਾਰ ਹਿਲਾਉਣਾ ਵਾ ਤਾਂ ਕਿ ਵੇਸਣ ਜਿਹੜਾ ਬਿਲਕੁਲ ਥੱਲੇ ਚਿਪਕੇ ਨਾ। ਤੇ ਵੇਸਣ ਰੋਸਟ ਹੋ ਕੇ ਸਾਡਾ ਤਿਆਰ ਹੋ ਗਿਆ ਵਾ। ਇਹਨੂੰ ਅਸੀਂ ਇੱਕ ਬਰਤਨ ਵਿੱਚ ਕੱਢ ਲੈਂਦੇ ਆ ਤੇ ਠੰਡਾ ਹੋਣ ਦੇਵਾਂਗੇ। ਇੱਧਰ ਅਸੀਂ ਉਸੇ ਕੜਾਈ ਵਿੱਚ ਇੱਕ ਚਮਚ ਵੱਡਾ ਆਇਲ ਐਡ ਕੀਤਾ ਵਾ, ਸਰਸੋਂ ਦਾ ਤੇਲ ਆ ਮੈਂ ਲਿਆ। ਤੇ ਇਹਨੂੰ ਅਸੀਂ ਗਰਮ ਹੋਣ ਦੇਵਾਂਗੇ। ਹੁਣ ਇਹਦੇ ਵਿੱਚ ਅਸੀਂ ਐਡ ਕਰਨ ਲੱਗੇ ਆ ਇੱਕ ਚਮਚ ਜੀਰਾ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਆਲੂ ਦੀ ਜਿਹੜੀ ਫਿਲਿੰਗ ਆ ਉਹ ਤਿਆਰ ਕਰਾਂਗੇ। ਤੇ ਜੀਰੇ ਨੂੰ ਅਸੀਂ ਹਲਕਾ ਜਿਹਾ ਰੋਸਟ ਕਰਦੇ ਹਾਂ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਦੋ ਆਲੂ ਬੋਇਲ ਕੀਤੇ ਸੀ, ਉਹਨਾਂ ਨੂੰ ਮੈਸ਼ ਕਰ ਲਿਆ ਸੀ, ਉਹ ਐਡ ਕਰ ਲਿਆ। ਇਹਨਾਂ ਨੂੰ ਅਸੀਂ ਪਲਟੇ ਦੀ ਹੈਲਪ ਨਾਲ ਇੱਕ ਵਾਰੀ ਫਿਰ ਮੈਸ਼ ਕਰ ਲੈਂਦੇ ਹਾਂ। ਤੇ ਨਾਲ ਦੇ ਨਾਲ ਅਸੀਂ ਐਡ ਕਰਾਂਗੇ ਇਹਦੇ ਵਿੱਚ ਜਿਹੜੀ ਅਸੀਂ ਬਰੀਕ ਕੱਟਿਆ ਪਿਆਜ਼, ਅਦਰਕ, ਮਿਰਚ ਆ, ਉਹ ਤਿੰਨੇ ਚੀਜ਼ਾਂ ਐਡ ਕਰ ਦਿੰਦੇ ਹਾਂ ਤੇ ਇਹਨਾਂ ਨੂੰ ਆਪਸ ਵਿੱਚ ਮਿਕਸ ਕਰ ਦਿੰਦੇ ਹਾਂ। ਅਸੀਂ ਆਲੂ ਨੂੰ ਪੰਜ ਮਿੰਟ ਤੱਕ ਲੋ ਫਲੇਮ ਤੇ ਫਰਾਈ ਕਰਾਂਗੇ ਤਾਂ ਕਿ ਜਿਹੜਾ ਪਿਆਜ਼ ਆ ਉਹਦਾ ਵੀ ਕੱਚਾਪਨ ਖਤਮ ਹੋ ਜੇ ਤੇ ਜਿਹੜਾ ਆਲੂ ਆ ਉਹ ਥੋੜ੍ਹਾ ਜਿਹਾ ਕ੍ਰਿਸਪੀ ਹੋ ਜੇ। ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਆ, ਇੱਧਰ ਦੇਖੋ ਆਲੂ ਦਾ ਕਲਰ ਚੇਂਜ ਆ, ਨਮਕ ਐਡ ਕੀਤਾ ਵਾ, ਸਵਾਦ ਅਨੁਸਾਰ ਤੁਸੀਂ ਨਮਕ ਐਡ ਕਰ ਲਓ। ਥੋੜ੍ਹੀ ਜਿਹੀ ਅਸੀਂ ਹਲਦੀ ਐਡ ਕੀਤੀ ਆ, ਬਿਲਕੁਲ ਥੋੜ੍ਹੀ ਜਿਹੀ।
ਤੇ ਅਸੀਂ ਦੋ ਮਿੰਟ ਤੱਕ ਪਕਾਵਾਂਗੇ ਤਾਂ ਕਿ ਹਲਦੀ ਦਾ ਜਿਹੜਾ ਕੱਚਾਪਨ ਆ ਉਹਦੀ ਸਮੈਲ ਨਾ ਆਵੇ। ਤੇ ਆਲੂ ਸਾਡੇ ਦੇਖੋ ਕਿੰਨੇ ਵਧੀਆ ਕ੍ਰਿਸਪ ਹੁੰਦੇ ਪਏ ਆ। ਕਲਰ ਦੇਖੋ ਕਿੰਨਾ ਵਧੀਆ ਗੋਲਡਨ ਜਿਹਾ। ਇੱਧਰ ਅਸੀਂ ਓਨੀ ਦੇਰ ਤਿਆਰੀ ਕਰਦੇ ਹਾਂ, ਜਿਹੜੀ ਸ਼ਿਮਲਾ ਮਿਰਚ ਆ ਉਹਨੂੰ ਅਸੀਂ ਵਿੱਚੋਂ ਖੋਖਲਾ ਕਰਦੇ ਆ, ਯਾਨੀ ਇਹਦੇ ਜਿਹੜਾ ਡੰਡੀ ਵਾਲਾ ਉੱਪਰਲਾ ਪਾਰਟ ਆ, ਇਹਨੂੰ ਅਸੀਂ ਕਰਦ ਨਾਲ ਕੱਟ ਦਿੰਨੇ ਆ। ਆ ਦੇਖੋ, ਸਿਰਫ ਡੰਡੀ ਅਸੀਂ ਉਤਾਰਾਂਗੇ ਤੇ ਵਿੱਚੋਂ ਇੱਕਦਮ ਜਿਹੜੀ ਆ ਖੋਖਲੀ ਕਰ ਦੇਵਾਂਗੇ ਇਹਨੂੰ, ਤਾਂ ਕਿ ਜਿਹੜੀ ਆਲੂ ਦੀ ਫਿਲਿੰਗ ਅਸੀਂ ਵਿੱਚ ਫਿਲ ਕਰਾਂਗੇ ਬਹੁਤ ਵਧੀਆ ਤਰੀਕੇ ਨਾਲ ਫਿਲ ਹੋ ਜਾਏਗਾ। ਇਸੇ ਤਰ੍ਹਾਂ ਅਸੀਂ ਸਾਰੀਆਂ ਸ਼ਿਮਲਾ ਮਿਰਚ ਜਿਹੜੀ ਆ ਉਹਨੂੰ ਅਸੀਂ ਤਿਆਰ ਕਰ ਲਾਂਗੇ। ਇੱਧਰ ਸਾਰੀਆਂ ਸ਼ਿਮਲਾ ਮਿਰਚ ਬਿਲਕੁਲ ਤਿਆਰ ਆ ਕਟਿੰਗ ਕਰਕੇ, ਤੇ ਉੱਧਰ ਸਾਡੀ ਜਿਹੜੀ ਆਲੂ ਦੀ ਫਿਲਿੰਗ ਆ ਉਹ ਵੀ ਤਿਆਰ ਆ, ਬਿਲਕੁਲ ਡਰਾਈ ਹੋ ਗਈ ਆ, ਬਿਲਕੁਲ ਆਇਲ ਵਿੱਚ ਨਜ਼ਰ ਨਹੀਂ ਆ ਦੇਖੋ। ਤੇ ਇਹਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ ਅਸੀਂ, ਠੰਡਾ ਕਰ ਲੈਂਦੇ ਹਾਂ। ਤੇ ਹੁਣ ਆਪਾਂ ਇਸੇ ਕੜਾਈ ਦੇ ਵਿੱਚ ਫੇਰ ਆਇਲ ਐਡ ਕਰਾਂਗੇ। ਪਹਿਲਾਂ ਅਸੀਂ ਫਿਲਿੰਗ ਤਿਆਰ ਕੀਤੀ ਸੀ, ਹੁਣ ਅਸੀਂ ਜਿਹੜੀ ਟਮਾਟਰ ਆ ਉਹਦੀ ਜਿਹੜੀ ਪਿਊਰੀ ਆ ਉਹ ਇਹਦੇ ਵਿੱਚ ਐਡ ਕਰਨੀ ਆ। ਇੱਕ ਚਮਚ ਅਸੀਂ ਫੇਰ ਆਇਲ ਐਡ ਕਰ ਲਿਆ ਵਾ। ਤੇ ਹੁਣ ਅਸੀਂ ਜਿਹੜੀ ਟਮਾਟਰ ਦੀ ਪੇਸਟ ਤਿਆਰ ਕੀਤੀ ਸੀ ਉਹਨੂੰ ਐਡ ਕਰ ਦਿੰਨੇ ਆ। ਤੇ ਅਸੀਂ ਜਿਹੜੀ ਇਹ ਟਮਾਟਰ ਪੇਸਟ ਆ ਪੰਜ ਮਿੰਟ ਤੱਕ ਪਹਿਲਾਂ ਅਸੀਂ ਇੱਦਾਂ ਹੀ ਇਹਨੂੰ ਪਕਾਵਾਂਗੇ, ਵਿੱਚ ਕੁਛ ਨਹੀਂ ਐਡ ਕਰਨਾ ਇਹਦੇ। ਹੁਣ ਇਹਦਾ ਕਲਰ ਚੇਂਜ ਹੋ ਗਿਆ ਵਾ ਪੰਜ ਮਿੰਟ ਤੋਂ ਬਾਅਦ। ਤੇ ਇੱਧਰ ਅਸੀਂ ਜਿਹੜੀ ਸ਼ਿਮਲਾ ਮਿਰਚ ਕੀਤੀ ਸੀ ਤਿਆਰ ਡੰਡੀ ਉਤਾਰ ਕੇ, ਹੁਣ ਆਪਾਂ ਇਹਦੇ ਵਿੱਚ ਜਿਹੜੀ ਫੀਲਿੰਗ ਆ ਉਹ ਐਡ ਕਰਨ ਲੱਗੇ ਆਲੂ ਦੀ। ਉਹ ਠੰਡੀ ਹੋ ਗਈ ਹੋਈ ਆ। ਤੁਸੀਂ ਚਾਹੋ ਤੇ ਚਮਚੇ ਦੀ ਹੈਲਪ ਨਾਲ ਵੀ ਇਹਨੂੰ ਫਿਲ ਕਰ ਸਕਦੇ ਹੋ, ਚਾਹੋ ਤੇ ਆਪਣੇ ਹੱਥਾਂ ਦੀ ਹੈਲਪ ਨਾਲ ਵੀ ਤੁਸੀਂ ਕਰ ਲਓ। ਆ ਦੇਖੋ, ਮੈਂ ਹੱਥ ਦਾ ਯੂਜ਼ ਕਰਨ ਲੱਗੀ ਹਾਂ ਤਾਂ ਕਿ ਵਿੱਚੋਂ ਬਿਲਕੁਲ ਖਾਲੀ ਨਾ ਰਵੇ। ਇਸੇ ਤਰ੍ਹਾਂ ਮੈਂ ਸਾਰੀਆਂ ਸ਼ਿਮਲਾ ਮਿਰਚ ਜਿਹੜੀਆਂ ਵਾ ਫਿਲ ਕਰ ਲਾਂਗੀ। ਇੱਧਰ ਸਾਡੀ ਸ਼ਿਮਲਾ ਮਿਰਚ ਤਿਆਰ ਆ ਫਿਲਿੰਗ ਵਾਲੀ, ਤੇ ਇੱਧਰ ਸਾਡੀ ਗ੍ਰੇਵੀ ਜਿਹੜੀ ਆ ਟਮਾਟਰ ਵਾਲੀ ਇਹ ਵੀ ਤਿਆਰ ਆ। ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਆ ਨਮਕ, ਥੋੜ੍ਹਾ ਜਿਹਾ ਆਪਣੇ ਸਵਾਦ ਅਨੁਸਾਰ ਐਡ ਕਰ ਲਓ। ਫਿਰ ਅਸੀਂ ਐਡ ਕਰਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ, ਹੁਣ ਅਸੀਂ ਇਹਦੇ ਵਿੱਚ ਐਡ ਕੀਤਾ ਵਾ ਹਲਦੀ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਹਲਦੀ ਦੀ ਜਿਹੜਾ ਕੱਚਾਪਨ ਸਮੈਲ ਆ ਬਿਲਕੁਲ ਖਤਮ ਹੋ ਜਾਏ ਇਹਦੇ ਵਿੱਚ ਵੀ। ਤੇ ਨਾਲ ਦੇ ਨਾਲ ਅਸੀਂ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਐਡ ਕਰਨ ਲੱਗੇ ਹਾਂ, ਇੱਕ ਛੋਟਾ ਚਮਚ। ਤੇ ਮਸਾਲੇ ਸਾਡੇ ਜਲਨ ਨਾ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਪਾਣੀ ਵਿੱਚ ਐਡ ਕਰਾਂਗੇ ਤਾਂ ਕਿ ਇਹਦੀ ਜਿਹੜੀ ਟਮਾਟਰ ਦੀ ਪਿਊਰੀ ਆ ਬੜੀ ਵਧੀਆ ਬਣ ਕੇ ਆਵੇ। ਆ ਦੇਖੋ ਜੀ, ਪੰਜ ਮਿੰਟ ਤੱਕ ਅਸੀਂ ਇਹਨੂੰ ਇੱਦਾਂ ਹੀ ਕੁੱਕ ਕਰਾਂਗੇ ਤਾਂ ਕਿ ਜਿਹੜਾ ਟਮਾਟਰ ਦਾ ਆਇਲ ਆ ਉਹ ਸੈਪਰੇਟ ਹੋ ਜਾਏ। ਇੱਧਰ ਦੇਖੋ, ਆਇਲ ਉੱਪਰ ਆ ਗਿਆ ਵਾ, ਟਮਾਟਰ ਨੀਚੇ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਨ ਲੱਗੇ ਆ ਜਿਹੜਾ ਅਸੀਂ ਵੇਸਣ ਰੋਸਟ ਕੀਤਾ ਸੀ ਇੱਕ ਚਮਚ, ਉਹ ਛੋਟਾ ਚਮਚ ਵਿੱਚ ਐਡ ਕੀਤਾ ਵਾ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਵੇਸਣ ਐਡ ਕਰਨ ਨਾਲ ਜਿਹੜੀ ਗ੍ਰੇਵੀ ਹੈ ਥੋੜ੍ਹੀ ਥਿੱਕ ਹੋ ਜਾਏਗੀ ਤੇ ਇਹਦੀ ਜਿਹੜੀ ਸ਼ਿਮਲਾ ਮਿਰਚ ਉੱਤੇ ਕੋਟਿੰਗ ਹੋਏਗੀ ਵੇਸਣ ਦੀ ਬਹੁਤ ਵਧੀਆ ਹੋਏਗੀ, ਯਾਨੀ ਇਹਦਾ ਫਲੇਵਰ ਬਹੁਤ ਵਧੀਆ ਆਏਗਾ ਸ਼ਿਮਲਾ ਮਿਰਚ ਵਿੱਚ। ਤੇ ਇਹਦੇ ਵਿੱਚ ਅਸੀਂ ਇਸੇ ਗ੍ਰੇਵੀ ਵਿੱਚ ਐਡ ਕਰਨ ਲੱਗੇ ਹਾਂ ਆਪਣੀ ਸ਼ਿਮਲਾ ਮਿਰਚ। ਤੇ ਅਸੀਂ ਮੀਡੀਅਮ ਫਲੇਮ ਨੂੰ ਉੱਤੇ ਇਹਨੂੰ ਪਕਾਵਾਂਗੇ ਤੇ ਉੱਪਰ ਲਿਡ ਲਗਾ ਦਿੰਨੇ ਆ। ਪੰਜ ਮਿੰਟ ਬਾਅਦ ਅਸੀਂ ਇਹਦਾ ਹਰ ਟਾਈਮ ਪਾਸਾ ਪਲਟਾਂਗੇ ਪੰਜ ਮਿੰਟ ਬਾਅਦ ਤੇ ਸਾਰੀ ਸਾਈਡ ਤੋਂ ਅਸੀਂ ਇਹਨੂੰ ਕੁੱਕ ਕਰਾਂਗੇ। ਆਹ ਦੇਖੋ ਜੀ, ਕਲਰ ਚੇਂਜ ਹੋ ਗਿਆ ਵਾ। ਇੱਧਰ ਜਿਹੜੀ ਸਾਡੀ ਸ਼ਿਮਲਾ ਮਿਰਚ ਆ, ਆ ਦੇਖੋ ਇਹਦੀ ਜਿਹੜੀ ਲੁੱਕ ਆ ਕਿੰਨੀ ਵਧੀਆ ਆਈ ਆ। ਆ ਦੇਖੋ, ਸਾਰੇ ਬੰਨੇ ਅਸੀਂ ਇਹਦਾ ਜਿਹੜੀ ਕੋਟਿੰਗ ਸੀ ਸਾਰੇ ਉੱਪਰ ਹੋ ਗਈ ਹੋਈ ਹੈ ਇਹਦੇ ਸ਼ਿਮਲਾ ਮਿਰਚ ਤੇ। ਤੇ ਸ਼ਿਮਲਾ ਮਿਰਚ ਜਿਹੜੀ ਸਾਡੀ ਬਿਲਕੁਲ ਸੋਫਟ ਆ ਹੁਣ ਇਸ ਟਾਈਮ। ਤੇ ਅਸੀਂ ਫੇਰ ਇਹਨੂੰ ਥੋੜ੍ਹੀ ਦੇਰ ਲਈ ਪਕਾਵਾਂਗੇ, ਪੰਜ ਮਿੰਟ ਲਈ ਫੇਰ ਕੁੱਕ ਕਰਾਂਗੇ। ਲਿਡ ਲਗਾ ਦਾਂਗੇ ਅਸੀਂ। ਤੇ ਜਿਹੜੀ ਫਲੇਮ ਆ ਬਿਲਕੁਲ ਲੋ ਹੀ ਰੱਖਣੀ ਆ, ਨਾ ਮੀਡੀਅਮ ਨਾ ਹਾਈ, ਕਿਉਂਕਿ ਇਹ ਜਿਹੜੀ ਜਦੋਂ ਅਸੀਂ ਲਿਡ ਲਗਾਵਾਂਗੇ ਸਟੀਮ ਦੇ ਵਿੱਚ ਹੀ ਕੁੱਕ ਹੋ ਜਾਏਗੀ। ਇੱਧਰ ਸਾਡੀ ਸ਼ਿਮਲਾ ਮਿਰਚ ਬਣ ਕੇ ਬਿਲਕੁਲ ਤਿਆਰ ਆ ਤੇ ਅਸੀਂ ਇਹਨੂੰ ਪਲੇਟ ਵਿੱਚ ਕੱਢ ਲੈਂਦੇ ਆ। ਆ ਦੇਖੋ, ਬਾਹਰੋਂ ਕਿੰਨੀ ਕ੍ਰਿਸਪੀ ਹੋ ਗਈ ਹੈ ਸ਼ਿਮਲਾ ਮਿਰਚ, ਅੰਦਰੋਂ ਬਿਲਕੁਲ ਸੋਫਟ ਹੋਏਗੀ ਤੇ ਆਲੂ ਦੀ ਜਿਹੜੀ ਫਿਲਿੰਗ ਦਾ ਟੇਸਟ ਆ ਉਹ ਵੀ ਬਹੁਤ ਵਧੀਆ ਆਏਗਾ।
ਚਲੋ ਜੀ, ਅਸੀਂ ਇਹਨੂੰ ਖਾਣ ਲਈ ਸਰਵ ਕਰਦੇ ਹਾਂ। ਅਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਤੇ ਤੁਸੀਂ ਵੀ ਇਸ ਤਰ੍ਹਾਂ ਮੇਰੀ ਜਿਹੜੀ ਬਣਾਈ ਹੋਈ ਸ਼ਿਮਲਾ ਮਿਰਚ ਦੀ ਰੈਸਪੀ ਆ।